ਤੁਖਾਰੀ ਮਹਿਲਾ ਚੌਥਾ। ਤੂੰ ਜਗ ਜੀਵਨ ਜਗਦੀਸ਼ ਸਭ ਕਰਤਾ ਸ੍ਰਿਸ਼ਟ ਨਾਥ। ਤਿਨ ਤੂੰ ਧਿਆਇਆ ਮੇਰਾ ਰਾਮ, ਜਿਨ ਕੈ ਧੁਰ ਲੇਖ ਮਾਥ। ਜਿਨ ਕੋ ਧੁਰ ਹਰ ਲਿਖਿਆ ਸੁਆਮੀ, ਤਿਨ ਹਰ ਹਰ ਨਾਮ ਅਰਾਧਿਆ। ਤਿਨ ਕੇ ਪਾਪ ਇਕ ਨਿਮਖ ਸਭ ਲਾਥੇ, ਜਿਨ ਗੁਰ ਬਚਨੀ ਹਰ ਜਪਿਆ। ਧੰਨ ਧੰਨ ਤੇ ਜਨ ਜਿਨ ਹਰ ਨਾਮ ਜਪਿਆ, ਤਿਨ ਦੇਖੇ ਹਉ ਭਇਆ ਸਨਾਥ। ਤੂੰ ਜਗ ਜੀਵਨ ਜਗਦੀਸ਼ ਸਭ ਕਰਤਾ ਸਿਸ਼ਟ ਨਾਥ। ਤੂੰ ਜਲ ਥਲ ਮਹੀਅਲ ਭਰਪੂਰ, ਸਭ ਊਪਰ ਸਾਚ ਧਣੀ। ਜਿਨ ਜਪਿਆ ਹਰ ਮਨ ਚੀਤ, ਹਰ ਜਪ ਜਪ ਮੁਕਤ ਘਣੀ। ਜਿਨ ਜਪਿਆ ਹਰ ਤੇ ਮੁਕਤ ਪ੍ਰਾਣੀ, ਤਿਨ ਕੇ ਊਜਲ ਮੁਖ ਹਰ ਦੁਆਰ। ਓਏ ਹਲਤ ਪਲਤ ਜਨ ਭੈ ਸੁਹੇਲੇ, ਹਰ ਰਾਖ ਲਿਏ ਰਖਨ ਹਾਰ। ਹਰ ਸੰਤ ਸੰਗਤ ਜਨ ਸੁਣੋ ਭਾਈ, ਗੁਰਮੁਖ ਹਰ ਸੇਵਾ ਸਫਲ ਬਣੀ। ਤੂੰ ਜਲ ਥਲ ਮਹੀਅਲ ਭਰਪੂਰ, ਸਭ ਊਪਰ ਸਾਚ ਧਣੀ। ਤੂੰ ਥਾਨ ਥਨੰਤਰ ਹਰ ਏਕ, ਹਰ ਏਕੋ ਏਕ ਰਵਿਆ। ਵਣ ਤ੍ਰਿਣ ਤ੍ਰਿਭਵਨ ਸਭ ਸ੍ਰਿਸ਼ਟ, ਮੁਖ ਹਰ ਹਰ ਨਾਮ ਚਵਿਆ। ਸਭ ਚਵੈ ਹਰ ਹਰ ਨਾਮ ਕਰਤੇ, ਅਸੰਖ ਅਗਣਤ ਹਰ ਧਿਆਵੈ। ਸੋ ਧੰਨ ਧੰਨ ਹਰ ਸੰਤ ਸਾਧੂ, ਜੋ ਹਰ ਪ੍ਰਭ ਕਰਤੇ ਭਾਵੈ। ਸੋ ਸਫਲ ਦਰਸ਼ਨ ਦੇਹੋ ਕਰਤੇ, ਜਿਸ ਹਰ ਹਿਰਦੈ ਨਾਮ ਸਦ ਚਵਿਆ। ਤੂੰ ਥਾਨ ਥਨੰਤਰ ਹਰ ਏਕ, ਹਰ ਏਕੋ ਏਕ ਰਵਿਆ। ਤੇਰੀ ਭਗਤ ਭੰਡਾਰ ਅਸੰਖ, ਜਿਸ ਤੂੰ ਦੇਵੈਂ ਮੇਰੇ ਸੁਆਮੀ ਤਿਸ ਮਿਲੈ। ਜਿਸ ਕੈ ਮਸਤਕ ਗੁਰ ਹਾਥ, ਤਿਸ ਹਿਰਦੈ ਹਰ ਗੁਣ ਟਿਕੈ। ਹਰ ਗੁਣ ਹਿਰਦੈ ਟਿਕੈ ਤਿਸ ਕੈ, ਜਿਸ ਅੰਤਰ ਭਉ ਪਾਵਨੀ ਹੋਈ। ਬਿਨ ਭੈ ਕਿਨੈ ਨ ਪ੍ਰੇਮ ਪਾਇਆ, ਬਿਨ ਭੈ ਪਾਰ ਨ ਉਤਰਿਆ ਕੋਈ। ਭਉ ਭਾਉ ਪ੍ਰੀਤ ਨਾਨਕ ਤਿਸੈ ਲਾਗੈ, ਜਿਸ ਤੂੰ ਆਪਣੀ ਕਿਰਪਾ ਕਰੈ। ਤੇਰੀ ਭਗਤ ਭੰਡਾਰ ਅਸੰਖ, ਜਿਸ ਤੂੰ ਦੇਵੈ ਮੇਰੇ ਸੁਆਮੀ ਤਿਸ ਮਿਲੈ। ਤੁਖਾਰੀ ਮਹਿਲਾ ਚੌਥਾ। ਨਾਵਣ ਪੁਰਬ ਅਬੀਚ ਗੁਰ ਸਤਿਗੁਰ ਦਰਸ਼ ਭਇਆ। ਦੁਰਮਤ ਮੈਲ ਹਰੀ ਅਗਿਆਨ ਅੰਧੇਰ ਗਿਆ। ਗੁਰ ਦਰਸ਼ ਪਾਇਆ ਅਗਿਆਨ ਗਵਾਇਆ, ਅੰਤਰ ਜੋਤ ਪ੍ਰਗਾਸੀ। ਜਨਮ ਮਰਨ ਦੁਖ ਖਿਨ ਮੈਂ ਬਿਨਸੇ, ਹਰ ਪਾਇਆ ਪ੍ਰਭ ਅਬਿਨਾਸ਼ੀ। ਹਰ ਆਪ ਕਰਤੈ ਪੁਰਬ ਕੀਆ, ਸਤਿਗੁਰੂ ਕੁਲ ਖੇਤ ਨਾਵਣ ਗਿਆ। ਨਾਵਣ ਪੁਰਬ ਅਭੀਚ ਗੁਰ ਸਤਿਗੁਰ ਦਰਸ਼ ਭਇਆ। ਮਾਰਗ ਪੰਥ ਚੱਲੇ ਗੁਰ ਸਤਿਗੁਰ ਸੰਗ ਸਿੱਖਾ। ਅਨਦਿਨ ਭਗਤ ਬਣੀ ਖਿਨ ਖਿਨ ਨਿਮਖ ਵਿਖਾ। ਹਰ ਹਰ ਭਗਤ ਬਣੀ ਪ੍ਰਭ ਕੇਰੀ, ਸਭ ਲੋਕ ਵੇਖਣ ਆਇਆ। ਜਿਨ ਦਰਸ਼ ਸਤਿਗੁਰ Guru ਕੀਆ, ਤਿਨ ਆਪ ਹਰ ਮੇਲਾਇਆ। ਤੀਰਥ ਉਦਮ ਸਤਿਗੁਰੂ ਕੀਆ, ਸਭ ਲੋਕ ਉਧਰਨ ਅਰਥਾ। ਮਾਰਗ ਪੰਥ ਚੱਲੇ ਗੁਰ ਸਤਿਗੁਰ ਸੰਗ ਸਿੱਖਾ। ਪ੍ਰਥਮ ਆਏ ਕੁਲ ਖੇਤ ਗੁਰ ਸਤਿਗੁਰ ਪੁਰਬ ਹੋਆ। ਖਬਰ ਭਈ ਸੰਸਾਰ ਆਏ ਤ੍ਰੈ ਲੋਆ। ਦੇਖਣ ਆਏ ਤੀਨ ਲੋਕ, ਸੁਰ ਨਰ ਮੁਨ ਜਨ ਸਭ ਆਇਆ। ਜਿਨ ਪਰਸਿਆ ਗੁਰ ਸਤਿਗੁਰ ਪੂਰਾ, ਤਿਨ ਕੇ ਕਿਲ ਵਿਖ ਨਾਸ਼ ਗਵਾਇਆ। ਜੋਗੀ ਦਿਗੰਬਰ ਸੰਨਿਆਸੀ ਖਟ ਦਰਸ਼ਨ ਕਰ ਗਏ ਗੋਸ਼ਟ ਢੋਆ। ਪ੍ਰਥਮ ਆਏ ਕੁਲ ਖੇਤ ਗੁਰ ਸਤਿਗੁਰ ਪੁਰਬ ਹੋਆ। ਦੁਤੀਆ ਜਮਨ ਗਏ ਗੁਰ ਹਰ ਹਰ ਜਪਨ ਕੀਆ। ਜਾ ਗਾਤੀ ਮਿਲੇ ਦੇ ਭੇਟ ਗੁਰ ਪਿਛੈ ਲੰਘਾਏ ਦੀਆ। ਸਭ ਛੁੱਟੀ ਸਤਿਗੁਰੂ ਪਿਛੈ ਜਿਨ ਹਰ ਹਰ ਨਾਮ ਧਿਆਇਆ। ਗੁਰ ਬਚਨ ਮਾਰਗ ਜੋ ਪੰਥ ਚਾਲੇ, ਤਿਨ ਜਮ ਜਾਗਾਤੀ ਨੇੜ ਨ ਆਇਆ। ਸਭ Guru Guru ਜਗਤ ਬੋਲੇ, ਗੁਰ ਕੈ ਨਾਇ ਲੈ ਸਭ ਛੁਟਕ ਗਿਆ। ਦੁਤੀਆ ਜਮਨ ਗਏ ਗੁਰ ਹਰ ਹਰ ਜਪਨ ਕੀਆ।
ਤ੍ਰਿਤੀਆ ਆਏ ਸੁਰਸਰੀ ਤਾਂ ਕੌਤਕ ਚਲਤ ਭਇਆ। ਸਭ ਮੋਹੀ ਦੇਖ ਦਰਸ਼ਨ ਗੁਰ ਸੰਤ, ਕਿਨੈ ਆਢ ਨ ਦਾਮ ਲਿਆ। ਆਢ ਦਾਮ ਕਿਛ ਪਿਆ ਨ ਬੋਲਕ, ਜਾ ਗਾਤੀਆਂ ਮੋਹਣ ਮੁੰਦਣ ਪਈ। ਭਾਈ ਹਮ ਕਰੈ ਕਿਆ ਕਿਸ ਪਾਸ ਮੰਗੈ, ਸਭ ਭਾਗ ਸਤਿਗੁਰ ਪਿਛੈ ਪਈ। ਜਾ ਗਾਤੀਆਂ ਉਪਾਵ ਸਿਆਣਪ ਕਰ ਵਿਚਾਰ ਡਿਠਾ, ਧੰਨ ਬੋਲਕਾਂ ਸਭ ਉੱਠ ਗਿਆ। ਤ੍ਰਿਤੀਆ ਆਏ ਸੁਰਸਰੀ ਤਾਂ ਕੌਤਕ ਚਲਤ ਭਇਆ। ਮਿਲ ਆਏ ਨਗਰ ਮਹਾਜਨਾ, ਗੁਰ ਸਤਿਗੁਰ ਓਟ ਗਹੀ। ਗੁਰ ਸਤਿਗੁਰ ਗੁਰ ਗੋਵਿੰਦ ਪੁੱਛ, ਸਿਮਰਿਤ ਕੀਤਾ ਸਹੀ। ਸਿਮਰਿਤ ਸ਼ਾਸਤਰ ਸਭਨੀ ਸਹੀ ਕੀਤਾ, ਸੁਖ ਪ੍ਰਹਿਲਾਦ ਸ਼੍ਰੀ ਰਾਮ ਕਰ ਗੁਰ ਗੋਵਿੰਦ ਧਿਆਇਆ। ਦੇਹੀ ਨਗਰ ਕੋਟ ਪੰਚ ਚੋਰ ਵਟਵਾਰੇ, ਤਿਨ ਕਾ ਥਾਉ ਥੇ ਗਵਾਇਆ। ਕੀਰਤਨ ਪੁਰਾਨ ਨਿਤ ਪੁੰਨ ਹੋਵੇ, ਗੁਰ ਬਚਨ ਨਾਨਕ ਹਰ ਭਗਤ ਲਹੀ। ਮਿਲ ਆਏ ਨਗਰ ਮਹਾਜਨਾ, ਗੁਰ ਸਤਿਗੁਰ ਓਟ ਗਹੀ। ਤੁਖਾਰੀ ਸ਼ੰਤ ਮਹਿਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੋਲ ਕੁਮਾਈ ਲਾਲਨਾ ਗੁਰ ਮਨ ਦੀਨਾ, ਸੁਣ ਸ਼ਬਦ ਤੁਮਾਰਾ ਮੇਰਾ ਮਨ ਪੀਨਾ। ਇਹ ਮਨ ਪੀਨਾ ਜਿਉ ਜਲ ਮੀਨਾ, ਲਾਗਾ ਰੰਗ ਮੁਰਾਰਾ। ਕੀਮਤ ਕਹੀ ਨ ਜਾਈ ਠਾਕੁਰ, ਤੇਰਾ ਮਹਿਲ ਅਪਾਰਾ। ਸਗਲ ਗੁਣਾ ਕੇ ਦਾਤੇ ਸੁਆਮੀ, ਬਿਨੋ ਸੁਨੋ ਇਕ ਦੀਨਾ। ਦੇਹੁ ਦਰਸ਼ ਨਾਨਕ ਬਲਿਹਾਰੀ, ਜੀਅੜਾ ਬਲ ਬਲ ਕੀਨਾ। ਇਹ ਤਨ ਮਨ ਤੇਰਾ ਸਭ ਗੁਣ ਤੇਰੇ, ਖੰਨੀਐ ਵੰਜਾਂ ਦਰਸ਼ਨ ਤੇਰੇ। ਦਰਸ਼ਨ ਤੇਰੇ ਸੁਣ ਪ੍ਰਭ ਮੇਰੇ, ਨਿਮਖ ਦ੍ਰਿਸ਼ਟ ਪੇਖ ਜੀਵਾ। ਅੰਮ੍ਰਿਤ ਨਾਮ ਸੁਨੀਜੈ ਤੇਰਾ, ਕਿਰਪਾ ਕਰੇ ਤਾਂ ਪੀਵਾ।
ਆਸ ਪਿਆਸੀ ਪਿਰ ਕੈ ਤਾਈ, ਜਿਉ ਚਾਤ੍ਰਿਕ ਬੂੰਦੇ ਰੇ। ਕਹੋ ਨਾਨਕ ਜੀਅੜਾ ਬਲਿਹਾਰੀ, ਦੇਹੁ ਦਰਸ਼ ਪ੍ਰਭ ਮੇਰੇ। ਤੂੰ ਸਾਚਾ ਸਾਹਿਬ ਸ਼ਾਹ ਅਮਿੱਤਾ, ਤੂੰ ਪ੍ਰੀਤਮ ਪਿਆਰਾ ਪ੍ਰਾਨ ਹਿਤ ਚਿੱਤਾ। ਪ੍ਰਾਨ ਸੁਖ ਦਾਤਾ ਗੁਰਮੁਖ ਜਾਤਾ, ਸਗਲ ਰੰਗ ਬਨ ਆਏ। ਸੋਈ ਕਰਮ ਕਮਾਵੈ ਪ੍ਰਾਣੀ, ਜਿਹਾ ਤੂੰ ਫੁਰਮਾਏ। ਜਾ ਕੋ ਕਿਰਪਾ ਕਰੀ ਜਗਦੀਸ਼ਵਰ, ਤਿਨ ਸਾਧ ਸੰਗ ਮਨ ਜਿੱਤਾ। ਕਉ ਨਾਨਕ ਜੀਅੜਾ ਬਲਿਹਾਰੀ, ਜਿਉ ਪਿੰਡ ਤੋ ਦਿੱਤਾ। ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਸਤਿਗੁਰ ਢਾਕ ਲਿਆ ਮੋਹਿ ਪਾਪੀ ਪੜਦਾ। ਢਾਕਨ ਹਾਰੇ ਪ੍ਰਭੂ ਹਮਾਰੇ, ਜੀ ਪ੍ਰਾਨ ਸੁਖ ਦਾਤੇ। ਅਬਿਨਾਸ਼ੀ ਅਵਿਗਤ ਸੁਆਮੀ, ਪੂਰਨ ਪੁਰਖ ਵਿਦਾਤੇ। ਉਸਤਤ ਕਹਿਨ ਨ ਜਾਏ ਤੁਮਾਰੀ, ਕੌਣ ਕਹੈ ਤੂੰ ਕਦ ਕਾ। ਨਾਨਕ ਦਾਸ ਤਾ ਕੈ ਬਲਿਹਾਰੀ, ਮਿਲੈ ਨਾਮ ਹਰ ਨਿਮਕਾ।